ਪਹਿਲਾਂ ਜਿਹੜਾ ਪਟਿਆਲਾ 에ਵੀਏਸ਼ਨ ਕਲੱਬ ਤੇ ਅੰਮ੍ਰਿਤਸਰ ਐਵੀਏਸ਼ਨ ਕਲੱਬ ਜਿਹੜਾ ਇਹਦੇ ਵੱਲ ਜਿਆਦਾ ਤਵੱਜੋ ਨਹੀਂ ਦਿੱਤੀ ਗਈ। ਜੀ। ਮਤਲਬ ਆਲਮੋਸਟ ਬੰਦ ਹੀ ਹੋ ਗਏ ਸੀਗੇ। ਜਿਸ ਵੇਲੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤੇ ਇਹਨਾਂ ਨਾਲ ਗੱਲ ਹੋਈ। ਮੈਂ ਵੀ ਇੱਥੇ ਬਹੁਤ ਵਾਰ ਆਇਆ ਤਾਂ ਇੱਥੋਂ ਦੇ ਜਿਹੜੇ ਇਨਸਟ੍ਰਕਟਰ ਜਾਂ ਜਿਹੜੇ ਅਧਿਕਾਰੀ ਨੇ ਉਹਨਾਂ ਨੇ ਕਿਹਾ ਕਿ ਜੀ ਸਾਨੂੰ ਅਪਗ੍ਰੇਡ ਕਰ ਦੋ। ਬੜੇ ਨਾਮੀ ਤੋਂ اور ਦੇਸ਼ ਦੇ ਵਿੱਚ ਮੰਨੇ ਪਰ ਮੰਨੇ ਇਹ ਕਲੱਬ ਨੇ ਪਤਾ ਨਹੀਂ ਕਿਉਂ ਇਗਨੋਰ ਕਰ ਦਿੱਤੇਗੇ ਤਾਂ ਅਸੀਂ ਇਹਦੇ ਵੱਲ ਧਿਆਨ ਦਿੱਤਾ ਕਿ ਰੀਸ਼ਨ ਡਿਪਾਰਟਮੈਂਟ ਮੇਰੇ ਕੋਲ ਹੀ ਹੈ ਤੇ ਅਸੀਂ ਚੰਗੇ ਅਫਸਰ ਜਿਹੜੇ ਨੇ ਉਹ ਇੱਥੇ ਲਾਏ ਤੇ ਇਹਨਾਂ ਦੀਆਂ ਸਮੱਸਿਆਵਾਂ ਸੁਣੀਆਂ ਕਿੰਨਾ ਬਜਟ ਚਾਹੀਦਾ ਹੋਊਗਾ ਹੋਰ ਕਿੰਨੇ ਹੋਰ ਲੇਟੈਸਟ ਟ੍ਰੇਨੀ ਜਹਾਜ਼ ਚਾਹੀਦੇ ਹੋਣਗੇ ਜੋ ਅੱਜ ਦੇ ਟੈਕਨੋਲੋਜੀ ਦੇ ਮੁਤਾਬਕ ਸਾਡੇ ਪਾਇਲਟ ਤਿਆਰ ਹੋ ਸਕਣ ਤਾਂ ਅਸੀਂ ਹੁਣ ਸਾਡੇ ਕੋਲੇ ਇੱਥੇ ਸੱਤ ਸੱਤ ਏਅਰਕ੍ਰਾਫਟ ਇੱਥੇ ਹੈਗੇ ਨੇ ਬਿਲਕੁਲ ਲੇਟੈਸਟ ਉਹਨੂੰ ਜਨਰੇਸ਼ਨ ਕਹਿੰਦੇ ਨੇ ਲੇਟੈਸਟ ਜਨਰੇਸ਼ਨ ਦੇ ਵੀ ਨੇ ਤੇ ਵਿਨਟੇਜ ਜਨਰੇਸ਼ਨ ਦੇ ਵੀ ਨੇ ਪੁਰਾਣੇ ਵੀ ਨੇ ਤੇ ਇੱਥੇ ਪਟਿਆਲਾ ਏਅਰਕ੍ਰਾਫਟ ਮੇਨਟੇਨੈਂਸ ਇੰਜੀਨੀਅਰਿੰਗ ਕਾਲਜ ਵੀ ਹੈ ਜਿਹਦੇ ਬੱਚੇ ਅੱਜ ਤੁਹਾਡੇ ਸਾਹਮਣੇ ਬੋਲੇ ਵੀ ਨੇ ਤੇ ਅੱਜ ਬੈਠੇ ਵੀ ਸੀ ਕੱਲਾ ਪਾਇਲਟ ਨਹੀਂ ਉਹ ਐਵੀਏਸ਼ਨ ਚ ਇੰਜੀਨੀਅਰ ਵੀ ਚਾਹੀਦੇ ਨੇ ਜਹਾਜ਼ਾਂ ਨੂੰ ਠੀਕ ਕਰਨ ਵਾਲੇ ਹੋਰ ਸਟਾਫ ਵੀ ਚਾਹੀਦਾ ਹੈ ਤਾ ਅੱਜ ਜਿਹੜਾ ਜ਼ਮਾਨਾ ਟੈਕਨੋਲੋਜੀ ਦਾ ਔਰ 에ਅਰਕ੍ਰਾਫਟ ਦੇ ਵਿੱਚ ਐਵੀਏਸ਼ਨ ਸੈਕਟਰ ਦੇ ਵਿੱਚ ਬਹੁਤ ਜ਼ਿਆਦਾ ਬੂਮ ਹੈ ਪੂਰਾ ਤਾਂ ਸਾਡੇ ਇੱਥੇ ਬੱਚੇ ਜਿਹੜੇ ਨੇ 20 22 ਲੱਖ ਰੁਪਏ ਚ ਪਾਇਲਟ ਬਣ ਰਹੇ ਨੇ ਜਿਹੜੇ ਕਿ ਦੇਸ਼ ਦੇ ਹੋਰ ਕਲੱਬਾਂ ਦੇ ਵਿੱਚ ਮੋਸਟਲੀ ਜ਼ਿਆਦਾ ਪ੍ਰਾਈਵੇਟ ਹੀ ਨੇ ਸਰਕਾਰੀ ਕਲੱਬ ਹੋਰ ਕਿਤੇ ਹੈ ਨਹੀਂ ਸਾਡੇ ਕੋਲ ਹੀ ਪੰਜਾਬ ਕੋਲ ਹੀ ਦੋ ਨੇ ਇੱਥੇ ਸਿਰਫ 40 ਉੱਥੇ 40 ਤੋਂ 45 ਲੱਖ ਰੁਪਏ ਲੱਗਦੇ ਇੱਥੇ 20 ਤੋਂ 20 ਤੋਂ 22 24 ਲੱਖ ਚ ਕਮਰਸ਼ੀਅਲ ਪੈਲੇਟ ਬਣ ਜਾਂਦੇ ਔਰ ਤੁਹਾਡੇ ਸਾਹਮਣੇ ਦਿੜਬੇ ਤੋਂ ਧਰਮਗੜ ਤੋਂ ਧੂਰੀ ਤੋਂ ਮਲੋਟ ਤੋਂ ਹਨਾ ਪਹਾਨੀਗੜ ਤੋਂ ਆ ਛੋਟੇ-ਛੋਟੇ ਪਿੰਡਾਂ ਦੇ ਬੱਚੇ-ਬੱਚੀਆਂ ਜਿਹੜੇ ਨੇ ਉਹ ਆ ਸਾਡੇ ਸਾਹਮਣੇ ਜਿਹੜੇ ਖੜੇ ਨੇ ਇਹ ਆਮ ਪਿੰਡਾਂ ਤੋਂ ਉੱਠ ਕੇ ਆਏ ਨੇ ਸੁਪਨੇ ਬਹੁਤ ਵੱਡੇ ਨੇ ਸੁਪਨੇ ਲੈਣ ਦਾ ਹੱਕ ਹੈ ਹਰੇਕ ਨੂੰ ਤੇ ਮੈਂ ਉਮੀਦ ਕਰਦਾ ਕਿ ਸੁਪਨੇ ਸਾਕਾਰ ਹੋਣ ਤੇ ਨਾਲ-ਨਾਲ ਤੁਹਾਡੇ ਜ਼ਰੀਏ ਮੈਂ ਇਹ ਕਹਿਣਾ ਚਾਹਨਾ ਜਿਹੜੇ ਮਾਪੇ ਜਾਂ ਜਿਹੜੇ ਬੱਚੇ ਉਹ ਇਸ ਐਵੀਏਸ਼ਨ ਫੀਲਡ ਦੇ ਵਿੱਚ ਜਾਣਾ ਚਾਹੁੰਦੇ ਨੇ ਆਪਣੇ ਬੱਚਾ ਨੂੰ ਪਾਇਲਟ ਜਾਂ ਜਹਾਜ਼ਾਂ ਦੇ ਇੰਜੀਨੀਅਰ ਜਾਂ ਜਹਾਜ਼ਾਂ ਨਾਲ ਸੰਬੰਧਤ ਹੋਰ ਸੈਕਟਰ ਚ ਭੇਜਣਾ ਚਾਹੁੰਦੇ ਨੇ ਤਾਂ ਪਟਿਆਲਾ ਐਵੀਏਸ਼ਨ ਕਲੱਬ ਤੇ ਅੰਮ੍ਰਿਤਸਰ ਐਵੀਏਸ਼ਨ ਕਲੱਬ ਫੁੱਲੀ ਲੈਸ ਹੈ ਟ੍ਰੇਨਿੰਗ ਇਨਸਟ੍ਰਕਟਰ ਸਾਡੇ ਬਹੁਤ ਕਮਾਲ ਨੇ ਸਾਡੇ ਕੋਲੇ ਸਾਰਾ ਸਟਾਫ ਹੈ ਸਾਡੇ ਕੋਲੇ 에 ਏਅਰਪੋਰਟ ਦੀਆਂ ਜਿਹੜੀਆਂ ਹੁਣ ਨਾਈਟ ਲੈਂਡਿੰਗ ਵੀ ਇੱਥੇ ਹੋ ਗਈ ਸਾਰੀਆਂ ਫੈਸਿਲਿਟੀਆਂ ਨੇ ਤਾਂ ਜਰੂਰ ਇਸ ਇਸ ਫੀਲਡ ਦੇ ਵਿੱਚ ਬੱਚੇ ਆਉਣ ਸਰਕਾਰ ਵੱਲੋਂ 33% एससीबीसी ਕੋਟਾ ਵੀ ਰੱਖਿਆ ਹੋਇਆ ਹੈ ਤਾਂ ਕਿ ਗਰੀਬਾਂ ਦੇ ਬੱਚੇ ਵੀ ਜਿਹੜੇ ਨੇ ਉਹ ਸੁਪਨੇ ਆਪਣੇ ਸਾਕਾਰ ਕਰ ਸਕਣ ਤੇ ਮੈਨੂੰ ਉਮੀਦ ਹੈ ਕਿ ਅੱਜ ਦੇ ਇਸ ਯੂਨੀਕ ਪ੍ਰੋਗਰਾਮ ਹੋਇਆ ਪਹਿਲੀ ਵਾਰ ਹੋਇਆ ਇੱਥੇ ਕੋਈ ਪ੍ਰੋਗਰਾਮ ਤੁਸੀਂ ਵੀ ਪਹਿਲੀ ਵਾਰ ਆਏ ਹੋਵੋਗੇ ਸ਼ਾਇਦ ਜੀ ਜੀ ਇਸ ਜਗ੍ਹਾ ਤੇ ਤਾਂ ਤੁਸੀਂ ਜਦੋਂ ਇਹਦੀ ਰਿਪੋਰਟਿੰਗ ਕਰੋਗੇ ਤਾਂ ਬਹੁਤ ਸਾਰੇ ਹੋਰ ਬੱਚਿਆਂ ਨੂੰ ਇੱਕ ਪ੍ਰੇਰਣਾ ਵੀ ਮਿਲੂਗੀ ਤੇ ਉਤਸੁਕਤਾ ਜਾਗੂਗੀ ਕਿ ਮੈਂ ਵੀ ਇਸ ਫੀਲਡ ਵਿੱਚ ਜਾਵਾਂ। ਨੋ ਕੋਈ ਹੋਰ ਕੋਈ ਹੋਰ ਕਿੱਦ ਨੇ। ਬੱਚਿਆਂ ਤੁਸੀਂ ਗੱਲ ਕੀਤੀ ਆ ਕਈ ਵਾਰ ਨਾ ਹੱਸੀ ਨਾ ਪਿਛਲੀ ਸਰਕਾਰ ਦੇ ਦੌਰਾਨ ਔਰ ਮੈਂ ਖੁਦ ਕਵਰੀ ਕੀਤੀ ਸੀ। ਇਦਾਂ ਦੇ ਗਰੀਬ ਲੋਕ ਬੱਚੇ ਨੇ ਜਿਹੜੇ ਕੋਰੇ ਆਣਾ ਚਾਹੁੰਦੇ ਨੇ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਨੇ ਪਰ ਇਹਨੇ ਸੋਰਸ ਨਹੀਂ ਹੁੰਦੇ ਪਰਿਵਾਰ ਦੇ ਵਿੱਚ ਇੰਨਾ ਪੈਸਾ ਨਹੀਂ ਹੁੰਦਾ ਜਿਵੇਂ ਤੁਸੀਂ ਕਿਹਾ 25 ਤੋਂ ਲੈ ਕੇ 30 ਲੱਖ ਤੱਕ ਕਿਹੜਾ ਖਰਚਾ ਹੁੰਦਾ ਹੈ। ਕੀ ਸਰਕਾਰ ਬੋਲੋ ਕੋਈ ਸਪੈਸ਼ਲ ਉਹਨਾਂ ਬੱਚਿਆਂ ਕੋਈ ਅਸੀਂ ਸਭ ਅਸੀਂ 33% ਤੋਂ ਵਿੱਚ ਐਸਸੀਬੀਸੀ ਵੀ ਆਉਂਦੇ ਨੇ ਨਾ ਜੀ ਸਬਸਿਡੀ ਵੀ ਦਿੰਦੇ ਆ ਜੀ ਹਨਾ ਤੇ ਇਹ ਵੀ ਕਾਲਜ ਦਾ ਸਭ 3 ਲੱਖ ਹੈ ਹਾਂ ਉਹ ਜੀ ਸਭ 3 ਲੱਖ ਹੀ ਹੈ ਜਿਹੜਾ ਕਾਲਜ ਦੇ ਵਿੱਚ ਮੇਨਟੇਨੈਂਸ ਕਾਲਜ 3 ਲੱਖ ਰੁਪਏ ਪੀਸਾ ਪ੍ਰਧਾਨ ਮੰਤਰੀ ਦਾ ਹੋਰ ਖੇਦਨੇ ਜੀ ਜਹਾਜ਼ ਵਗੈਰਾ ਜਿਉਂ-ਜਿਉਂ ਲੋਡ ਪੈਂਦੀ ਰਹੂਗੀ ਜਿਉਂ-ਜਿਉਂ ਲੋਡ ਪੈਂਦੀ ਰਹੂਗੀ ਟੈਕਨੋਲੋਜੀ ਮੁਤਾਬਕ ਸਾਨੂੰ ਚਾਹੀਦੇ ਹੋਣਗੇ ਅਸੀਂ ਲੈਂਦੇ ਰਾਵਾਂਗੇ ਅਸੀਂ ਇਸ ਇਸ ਕਲੱਬ ਨੂੰ ਕਿਸੇ ਵੀ ਪੱਖੋਂ ਘੱਟ ਨਹੀਂ ਅੰਕਦੇ ਕਿ ਇੱਥੇ ਆ ਜਹਾਜ਼ ਨਹੀਂ ਹੈਗਾ ਤਾਂ ਕਰਕੇ ਬੱਚੇ ਕਿਸੇ ਹੋਰ ਕਲੱਬ ਇੰਸਟੀਚਿਊਟ ਦੀ ਐਡਵਰਟਾਈਜ਼ਮੈਂਟ ਦੀ ਡਿਮਾਂਡ ਕਰੀ ਯਾਰ ਇਸੀ ਬੱਚਿਆਂ ਵੱਲੋਂ ਕੀਤੀ ਜਾਏਗੀ ਸਰਕਾਰ ਵੱਲੋਂ ਬਿਲਕੁਲ ਕਰਾਂਗੇ ਜੀ ਬਿਲਕੁਲ ਕਰਾਂਗੇ ਅੱਜ ਜਾਏ ਤੁਸੀਂ ਐਡਵਰਟਾਈਜ਼ਮੈਂਟ ਹੀ ਕਰੋਗੇ ਤੁਸੀਂ ਲਾਂਚਿੰਗ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ ਘਰੇਲੂ ਡਾਣਾ ਨਾਲ ਜੇ ਤੁਸੀਂ ਜਿੱਦਾਂ ਇਹ ਪ੍ਰਬੰਧ ਸਾਰਾ ਹੈਗਾ ਕਲੱਬ ਦਾ ਹਾਂ ਜੀ ਇਦਾਂ ਦਾ ਵੀ ਤੁਹਾਡੇ ਮਨ ਨਹੀਂ ਦੇਖੋ ਜੇ ਪਟਿਆਲਾ ਦਾ ਜਿਹੜਾ ਜਿਹੜੀ ਪੱਟੀ ਹੈ ਜਿਹੜਾ ਰਨਵੇ ਹੈ ਉਹਦੇ ਉਹਦੀ ਲੈਂਥ ਮੁਤਾਬਕ ਜਿਹੜਾ ਪਲੇਨ ਇੱਥੇ ਉਤਰ ਸਕਦਾ ਹੈ। ਜੀ। ਤਾਂ ਸਾਡੇ ਵੱਲ ਤੋਂ ਕਮਰਸ਼ੀਅਲ 'ਚ ਵੀ ਜੇ ਸ਼ੁਰੂ ਕਰਨਾ ਚਾਹੁੰਦੇ ਨੇ ਅਸੀਂ ਉਹਦੇ ਵਾਸਤੇ 에ਵੀਏਸ਼ਨ ਕਲੱਬ ਜਾਂ 에ਵੀਏਸ਼ਨ ਮਿਨਿਸਟਰੀ ਨੂੰ ਮਿਲ ਲਾਂਗੇ ਅਸੀਂ। ਤੇ ਸਾਡੇ ਕੋਲੇ ਇਸ ਵਕਤ ਆਦਮਪੁਰ ਹੈ। ਇਸ ਵਕਤ ਪੀਸੀ ਆਣਾ ਜਿਹੜਾ ਬਠਿੰਡੇ ਕੋਲ ਤੇ ਇਸ ਵਕਤ ਮੋਹਾਲੀ ਇੰਟਰਨੈਸ਼ਨਲ ਤੇ ਹਲਵਾਰਾ ਹਲਵਾਰਾ ਸ਼ੁਰੂ ਹੋਣ ਵਾਲਾ ਹੈ। ਅੰਮ੍ਰਿਤਸਰ ਤੇ ਪਠਾਨਕੋਟ ਤੇ ਨਾਲ ਆਦਮਪੁਰ ਤਾਂ ਹੈਗੇ। ਤੋਂ 6 ਤੋਂ ਵੱਧ ਪੱਟੀਆਂ ਸਾਡੇ ਕੋਲੇ ਹੈਗੀਆਂ ਨੇ ਜਿਹੜੀਆਂ ਐਕਟਿਵ ਨੇ। ਤੇ ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਵਿੱਚ ਹੋਰ ਵੀ ਜਿਵੇਂ ਮੁਹਾਲੀ ਤੇ ਅੰਮ੍ਰਿਤਸਰ ਸਾਹਿਬ ਉਹ ਉੱਥੋਂ ਅਸੀਂ ਲੰਡਨ ਜਾਂ ਯੂਰਪ ਪਰ ਸਾਈਟ ਤੇ ਉਹ ਉਹਨਾਂ ਜਹਾਜ਼ਾਂ ਨੂੰ ਵੀ ਚਲਾਉਣ ਦਾ ਸਾਡਾ ਇਵੇਸ਼ਨ ਕਰਾ ਜਿਹੜੀ ਮਿਨਿਸਟਰੀ ਨਾਲ ਗੱਲਬਾਤ ਮਾਦਾ ਲਾਤ ਸਿੱਧੀ ਦਿਹਾੜ ਨੂੰ ਲੈ ਕੇ ਖਾਸ ਤੌਰ ਤੇ ਪੰਜਾਬ ਸਰਕਾਰ ਦੇ ਦੇਖੋ ਸਿਕਿਉਰਟੀ ਦੇ ਜਾਂ ਉੱਥੇ ਕੈਮਰਿਆਂ ਦੇ ਜਾਂ ਸ਼ਰਧਾਲੂਆਂ ਨੂੰ ਕੋਈ ਦਿੱਕਤ ਨਾ ਕਿਸੇ ਕਿਸਮ ਦੀ ਆਵੇ ਉਹਦੇ ਸਾਰੇ ਪ੍ਰਬੰਧ ਪੰਜਾਬ ਸਰਕਾਰ ਦਾ ਫਰਜ਼ ਬਣਦਾ ਹੈ ਇਹ ਜਿਹੜੇ ਸਮਾਗਮ ਨੇ ਇਹ ਧੰਨਵਾਦ ਹੁਣ ਅੱਜ ਤੋਂ ਜਿਹੜਾ ਸ਼ਹੀਦੀ ਸਮਾਗਮ ਸ਼ੁਰੂ ਹੋ ਗਿਆ ਸਫਰੇ ਸ਼ਹਾਦਤ ਅੱਜ ਗੁਰੂ ਸਾਹਿਬ ਨੇ ਕੇਲਾ ਛੱਡਿਆ ਸੀਗਾ ਤੇ ਉਸ ਤੋਂ ਬਾਅਦ ਵੱਡੇ ਸਾਹਿਬ ਜਦਾਂ ਦਾ ਸ਼ਹੀਦੀ ਸਮਰ ਹੋਇਆ ਫਿਰ ਛੋਟੇ ਸਾਹਿਬ ਜਦਾਂ ਦਾ ਮਾਤਾ ਗੁਜਰ ਕੌਰ ਜੀ ਦਾ ਤਾਂ ਸਰਕਾਰ ਵੱਲੋਂ ਸਿਕਿਉਰਿਟੀ ਪੱਖੋਂ ਜਾਂ ਲੋਕਾਂ ਨੂੰ ਉੱਥੇ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ ਈ ਰਿਕਸ਼ੇ ਤੇ ਬੱਸਾਂ ਸ਼ਟਲ ਬੱਸਾਂ ਲੈ ਕੇ ਆਉਣਾ ਜਾਂ ਗੁਰਦੁਆਰਾ ਸਾਹਿਬ ਦਰਸ਼ਨ ਕਰ ਕਰਕੇ ਮੱਥਾ ਟੇਕ ਕੇ ਜਿੱਥੇ ਵੀ ਉਹ ਜਾਣਾ ਚਾਹੁੰਦੇ ਰਹਿਣਾ ਰਹਿਣ ਦਾ ਪ੍ਰਬੰਧ ਕਰਨਾ ਇਹ ਸਾਰਾ ਅਸੀਂ ਕਰਾਂਗੇ